ਜਿਹੜੇ ਆਈ ਜਾਂਦੇ ਆ, ਹਜੇ ਆਈ ਜਾਂਦੇ ਆ। ਅਸੀਂ ਤਾਂ ਇੱਧਰਲੀ ਸੜਕ ਤੋਂ ਆਏ ਆ, ਜਿਹੜੇ ਇੱਧਰੋਂ ਆਈ ਜਾਂਦੇ ਆ ਉਹ ਹੋਰ ਹੋਣਗੇ ਹਜੇ। 3 ਲੱਖ ਦੇ ਕਰੀਬ ਬੰਦਾ ਇੱਥੇ ਬੈਠਾ, ਲੱਖ ਦੇ ਕਰੀਬ ਆ ਰਹੇ ਨੇ। ਉਹ ਕਈ ਹੋ ਸਕਦਾ ਜਦੋਂ ਤੱਕ ਸਾਡੀ ਸਪੀਚ ਹੋ ਜਾਏ ਉਦੋਂ ਤੱਕ ਪਹੁੰਚਣ ਵੀ ਨਾ। ਕੋਈ ਗੱਲ ਨਹੀਂ, ਗੱਲ ਭਾਸ਼ਣ ਸੁਣਨ ਦੀ ਨਹੀਂ ਹੈਗੀ, ਗੱਲ ਕਿਹੜੇ ਕੰਮ ਵਾਸਤੇ ਨਿਕਲੇ ਹੋ ਗੱਲ ਉਸ ਦੀ ਹੈ। ਗੱਲ ਪਹੇ ਦੀ ਨਹੀਂ, ਗੱਲ ਸਹੇ ਦੀ ਹੈ। ਗੱਲ ਕਿਹੜੇ ਕੰਮ ਵਾਸਤੇ ਨਿਕਲੇ ਹੋ। ਤੁਹਾਡਾ ਘਰੋਂ ਬਾਹਰ ਕਦਮ ਕੱਢਣਾ ਸਾਡੇ ਲਈ ਮੁਬਾਰਕ ਹੋ ਗਿਆ, ਸਾਡੇ ਸਿਰ ਮੱਥੇ ਹੋ ਗਿਆ। ਆਮ ਤੌਰ ਤੇ ਸਰਕਾਰਾਂ ਕੀ ਕਰਦੀਆਂ, ਅੱਜ ਵੀ ਕਰਦੀਆਂ, ਸਰਕਾਰੀ ਸੰਸਥਾਵਾਂ ਜਿਹੜੀਆਂ ਹੁੰਦੀਆਂ ਨੇ ਉਹਨਾਂ ਨੂੰ ਘਾਟੇ 'ਚ ਸ਼ੋਅ ਕਰਕੇ ਵੀ ਇਹਦਾ ਘਾਟੇ ਦਾ ਸੌਦਾ ਜੀ, ਪ੍ਰਾਈਵੇਟ ਦੋਸਤਾਂ ਮਿੱਤਰਾਂ ਨੂੰ ਵੇਚ ਦਿੰਦੇ ਆ। ਕਿਸੇ ਨੂੰ ਏਅਰਪੋਰਟ ਵੇਚਤੇ, ਕਿਸੇ ਨੂੰ ਰੇਲ ਵੇਚਤੀ, ਕਿਸੇ ਨੂੰ ਤੇਲ ਵੇਚਤਾ, ਕਿਸੇ ਨੂੰ ਬੰਦਰਗਾਹਾਂ ਵੇਚਤੀਆਂ, ਕਿਸੇ ਨੂੰ LIC ਵੇਚਤੀ। ਘਾਟੇ 'ਚ ਹੈ ਜੀ, ਘਾਟੇ 'ਚ ਹੈ, ਸਰਕਾਰੀ ਹੈ ਜੀ, ਸਰਕਾਰ ਤੋਂ ਚੱਲਦਾ ਨਹੀਂ। ਪਰ ਪੰਜਾਬੀ ਹਮੇਸ਼ਾ ਹਵਾ ਦੇ ਉਲਟ ਚੱਲਦੇ ਨੇ ਤੇ ਹਵਾ ਦੇ ਉਲਟ ਹਮੇਸ਼ਾ ਬਾਜ ਚੱਲਿਆ ਕਰਦੇ ਨੇ। ਜਿੰਨੀ ਹਵਾ ਉਹਨਾਂ ਦੇ ਉਲਟ ਚੱਲਦੀ ਹੈ, ਬਾਜ ਓਨੀ ਉੱਚੇ ਉੱਡਦੇ ਹੁੰਦੇ ਨੇ। ਇਸੇ ਕਰਕੇ ਪੰਜਾਬੀਆਂ ਦਾ ਸਿਰ ਉੱਚਾ ਹੋਇਆ। ਸਾਡੇ ਗੁਰੂਆਂ ਤੋਂ ਰੀਤ ਚੱਲੀ ਆਈ ਹੈ। ਪੰਜਾਬ ਨੇ ਉਲਟਾ ਕੰਮ ਕਰਤਾ, ਇੱਕ ਘਾਟੇ ਵਾਲਾ ਪ੍ਰਾਈਵੇਟ ਥਰਮਲ ਪਲਾਂਟ ਸਰਕਾਰ ਨੇ ਖਰੀਦ ਕੇ ਲੋਕਾਂ ਦੇ ਲੇਖੇ ਲਾਤਾ ਕਿ ਆਹ ਲਓ ਜੀ, ਆਪਣਾ ਹੋ ਗਿਆ। ਉਹਨੇ ਬਹੁਤ ਵੱਡੀ ਗੱਲ ਹੈ। ਜਾ ਕੇ ਆਇਆ ਥਰਮਲ ਪਲਾਂਟ 'ਚ, ਸੁੱਚ ਦੱਬ ਕੇ ਆਇਆ ਉਹਦਾ, ਅੱਜ ਬਿਜਲੀ ਸਸਤੀ ਹੋਰ ਹੋਊਗੀ। ਪਹਿਲਾਂ ਤਾਂ ਬਿਜਲੀ ਆਉਂਦੀ ਹੋਈ ਨਹੀਂ ਘਰਾਂ ਦੀ, ਤਾਂ ਘਰਾਂ ਦੀ ਤਾਂ ਬਿਜਲੀ ਦੇ ਬਿੱਲ ਆਉਂਦੇ ਹੀ ਨਹੀਂ। ਖੇਤਾਂ ਵਾਲੀ ਫ੍ਰੀ ਹੈ, ਇੰਡਸਟਰੀ ਨੂੰ ਬਿਜਲੀ ਦਾ ਪੈਸਾ ਹੈ ਉਹ ਹੋਰ ਸਸਤਾ ਹੋ ਜਾਊਗਾ, ਇੰਡਸਟਰੀ ਹੋਰ ਆਊਗੀ, ਆਪਣੇ ਧੀਆਂ ਪੁੱਤਾਂ ਨੂੰ ਹੋਰ ਕੰਮ ਰੋਜ਼ਗਾਰ ਮਿਲੂਗਾ, ਕਿੰਨਾ ਕੁਝ ਚੱਲ ਪਊਗਾ ਇਹਦੇ ਨਾਲ। ਪੰਜਾਬ 'ਚ 5 ਥਰਮਲ ਪਲਾਂਟ ਨੇ। ਪਹਿਲਾਂ 2 ਸਰਕਾਰ ਦੇ ਸੀ, 3 ਪ੍ਰਾਈਵੇਟ ਸੀ, ਹੁਣ 3 ਸਰਕਾਰ ਦੇ ਹੋ ਗਏ, 2 ਪ੍ਰਾਈਵੇਟ ਰਹਿ ਗਏ। ਉਹਨਾਂ ਨੂੰ ਵੀ ਕਹਿਤਾ ਕਦੇ ਗੱਲ ਕਰਨੀ ਹੋਈ ਦੱਸਿਓ, ਅਸੀਂ ਹੈਗੇ ਆ। ਕਿਉਂਕਿ ਕੋਲੇ ਦੀ ਖਾਨ ਆਪਣੀ 2015 ਤੋਂ ਬੰਦ ਪਈ ਸੀ। 2022 ਦੇ ਵਿੱਚ ਸਰਕਾਰ ਆਈ ਮਾਰਚ ਦੇ ਵਿੱਚ, ਅਕਤੂਬਰ ਦੇ ਵਿੱਚ ਕੋਲੇ ਦੀ ਖਾਨ ਚਲਾ ਲਈ ਵੀਰੋ। ਇੰਨਾ ਜ਼ਿਆਦਾ ਕੋਲਾ ਕੁਆਲਿਟੀ ਦਾ, ਇੰਨਾ ਫਸਟ ਕਲਾਸ ਕੁਆਲਿਟੀ ਦਾ ਕੋਲਾ ਹੈ ਕਿ ਸਾਡੇ ਕੋਲੋਂ ਕੱਢਦਿਆਂ ਸਾਡੀਆਂ ਰੇਲ ਗੱਡੀਆਂ ਮੁੱਕ ਜਾਣਗੀਆਂ, ਕੋਲਾ ਨਹੀਂ ਮੁੱਕਣਾ। ਇਸੇ ਕਰਕੇ ਥਰਮਲ ਪਲਾਂਟ ਖਰੀਦਿਆ। ਪਹਿਲਾਂ ਕੋਲੇ ਦੀ ਖਾਨ ਬੰਦ ਕਰ ਰੱਖੀ ਸੀ। ਆ ਜਿਹੜੇ ਫਿਰਦੇ ਆ ਜਿਹੜੇ ਵਿਰੋਧੀ ਪਾਰਟੀਆਂ ਵਾਲੇ, ਕਿਉਂ ਬੰਦ ਕਰ ਰੱਖੀ ਸੀ? ਇਹਨੂੰ ਬੰਦ ਰੱਖੋ, ਕੋਲਾ ਪ੍ਰਾਈਵੇਟ ਵਾਲਿਆਂ ਤੋਂ ਖਰੀਦਾਂਗੇ, ਵਿੱਚ ਇੰਨੇ ਤੇਰੇ ਇੰਨੇ ਮੇਰੇ।
ਆ ਫਿਰਦੇ ਨਹੀਂ ਪਰਿਵਾਰ ਬਚਾਓ ਯਾਤਰਾ ਚੱਲ ਰਹੀ ਹੈ ਅਕਾਲੀ ਦਲ ਦੀ। ਕਿਉਂ ਹੱਸਣ ਵਾਲੀ ਕਿਹੜੀ ਗੱਲ ਹੈ ਚ? ਪਰਿਵਾਰ ਬਚਾਓ ਯਾਤਰਾ ਹੀ ਹੈ। 4 ਦਿਨ ਪਹਿਲਾਂ ਸ਼ੁਰੂ ਹੋਈ। ਪਹਿਲੇ ਦਿਨ ਮਜੀਠੇ ਗਏ, ਮੇਰਾ ਸਾਲਾ ਬਚਾਓ। ਦੂਜੇ ਦਿਨ ਕੈਰੋਂ ਪਿੰਡ ਗਏ, ਸਾਡਾ ਪ੍ਰਾਹੁਣਾ ਬਚਾਓ। ਕੱਲ ਫਿਰੋਜ਼ਪੁਰ ਸੀ, ਮੈਨੂੰ ਬਚਾਓ। ਅੱਜ ਬਠਿੰਡੇ ਨੇ, ਮੇਰੀ ਘਰ ਵਾਲੀ ਬਚਾਓ। ਇਹ ਚ ਪੰਜਾਬ ਕਿੱਥੇ ਆ ਬਈ? ਪਰਿਵਾਰ ਬਚਾਓ ਹੈ, ਪੰਜਾਬ ਬਚਾਓ ਨਹੀਂ। ਇਹ ਆਪਦੇ ਪਰਿਵਾਰ ਨੂੰ ਹੀ ਪੰਜਾਬ ਮੰਨਦੇ ਸੀ, ਆਹੀ ਗਲਤੀ ਹੋ ਗਈ ਇਹਨਾਂ ਤੋਂ। ਕਿਉਂ ਬਚਾਈਏ ਬਈ? ਬੜੀ ਮੁਸ਼ਕਲ ਨਾਲ ਤਾਂ ਤੁਹਾਡੇ ਤੋਂ ਬਚਾਇਆ ਪਹਿਲਾਂ। ਕੀ ਗੱਲ, ਰਜਿਸਟਰੀਆਂ ਕਰਾ ਰੱਖੀਆਂ ਲੋਕਾਂ ਨੇ। ਸੋ ਇਹਨਾਂ ਦੀ ਗੱਲ ਨਾ ਮੰਨਿਆ ਕਰੋ। ਇਹ ਤਾਂ ਫਿਰਦੇ ਆ, ਧਰਮ ਨੂੰ ਵਰਤਦੇ ਫਿਰਦੇ ਆ। ਆਹ ਕਰਾ ਲਓ, ਸ਼੍ਰੋਮਣੀ ਕਮੇਟੀ ਤੋਂ ਆਹ ਕਰਾ ਲਓ, ਭਗਵੰਤ ਮਾਨ ਦੇ ਵਿਰੁੱਧ ਆਹ ਕਰਾ ਲਓ। ਲੋਕ ਮੰਨਦੇ ਹੀ ਨਹੀਂ, ਲੋਕ ਮੰਨਦੇ ਹੀ ਨਹੀਂ। ਅਸੀਂ ਇਹੋ ਜਿਹੇ ਹੈਗੇ ਆ, ਅਸੀਂ ਤਾਂ ਗੱਡੀ ਥੱਲੇ ਘੁੱਗੀ ਮਰ ਜੇ ਆ ਕੇ, ਅਸੀਂ ਤਾਂ ਉੱਥੇ 2 ਮਿੰਟ ਖੜ੍ਹ ਕੇ ਅਰਦਾਸ ਕਰਨ ਵਾਲੇ ਬੰਦੇ ਆ ਜੀ। ਅਸੀਂ ਬੇਅਦਬੀਆਂ ਵਾਲੇ ਪਾਸਿਆਂ 'ਚ ਜਾਵਾਂਗੇ? ਅਸੀਂ ਬੇਅਦਬੀਆਂ ਦੀ ਜਾਂਚ ਕਰ ਰਹੇ ਹਾਂ, ਇਸੇ ਕਰਕੇ ਪੰਗਾ ਕਿ ਭਗਵੰਤ ਮਾਨ ਨੂੰ ਰੋਕੋ, ਕਿਵੇਂ ਨਾ ਕਿਵੇਂ ਰੋਕੋ। ਕਿਵੇਂ ਰੋਕ ਲਓਗੇ? ਪਰਮਾਤਮਾ ਲੋਕਾਂ 'ਚ ਪਰਮਾਤਮਾ ਵੱਸਦਾ। ਮੇਰੇ ਨਾਲ ਲੋਕ ਨੇ, ਹੋਰ ਮੈਨੂੰ ਕੀ ਚਾਹੀਦਾ ਫਿਰ ਜਦੋਂ ਮੇਰੇ ਨਾਲ ਲੋਕ ਹੀ ਨੇ? ਮੈਨੂੰ ਕੋਈ ਖਜ਼ਾਨਾ ਹੋਰ ਨਹੀਂ ਚਾਹੀਦਾ। ਗੁਰੂ ਨਾਨਕ ਸਾਹਿਬ, ਬਾਬਾ ਮਰਦਾਨਾ ਜੀ ਉਦਾਸੀਆਂ ਤੇ ਫਿਰਦੇ ਸੀ ਦੁਨੀਆ 'ਚ, ਸੱਚ ਬੋਲਦੇ, ਕਿਰਤ ਕਰੋ ਦਾ ਹੋਕਾ ਦਿੰਦੇ। ਗੁਰੂ ਨਾਨਕ ਸਾਹਿਬ ਨੇ ਕਿਹਾ, ਮਰਦਾਨਿਆਂ ਰਵਾਬ ਛੇੜ, ਬਾਣੀ ਉਚਰਨੀ ਹੈ। ਬਾਬਾ ਮਰਦਾਨੇ ਨੇ ਰਵਾਬ ਛੇੜੀ, ਬਾਣੀ ਉਚਰਨ ਲੱਗ ਗਏ। ਆਵਾਜ਼ ਗੂੰਜੀ ਚਾਰੇ ਖੂੰਟਾਂ ਤੱਕ ਗੁਰੂ ਸਾਹਿਬ ਦੀ। ਤਾਂ ਉਸ ਪਿੰਡ ਦੇ ਲੋਕਾਂ ਨੂੰ ਪਤਾ ਲੱਗ ਗਿਆ ਜਿਹੜੇ ਪਿੰਡ ਦੀ ਜੂਹ ਤੇ ਬੈਠੇ ਸੀ। ਕਹਿੰਦੇ ਕੋਈ ਰੱਬ ਦਾ ਬੰਦਾ ਆ ਗਿਆ, ਕੋਈ ਫਕੀਰ ਆ ਗਿਆ, ਕਿਸਮਤਾਂ ਪਲਟ ਦੂਗਾ, ਇਹਦੀ ਰੱਬ ਨਾਲ ਸਿੱਧੀ ਹੈ, ਇਹਦੀ ਸਤਸੰਗ ਕਰ ਲਈਏ। ਲੋਕ ਜਾ ਕੇ ਇਕੱਠੇ ਹੋ ਕੇ ਗੁਰੂ ਸਾਹਿਬ ਕੋਲੇ ਚਲੇ ਗਏ। ਗੁਰੂ ਸਾਹਿਬ ਕਹਿੰਦੇ ਭਾਈ ਕਿੱਧਰ? ਉਹ ਕਹਿੰਦੇ ਜੀ ਤੁਹਾਡੇ ਨਾਲ ਚੱਲਾਂਗੇ। ਗੁਰੂ ਸਾਹਿਬ ਕਹਿੰਦੇ ਭਾਈ ਸਾਡੇ ਵਾਲੇ ਰਸਤੇ ਔਖੇ ਐ, ਇਹ ਸੱਚ ਦੇ ਰਸਤੇ ਨੇ, ਅਸੀਂ ਸੱਚ ਦੇ ਰਾਹਾਂ ਦੇ ਪਾਂਧੀ ਹਾਂ, ਇਹ ਔਖੇ ਰਾਹ ਹੈ, ਤੁਹਾਡੇ ਤੋਂ ਤੁਰਿਆ ਨਹੀਂ ਜਾਣਾ, ਘਰੋਂ ਘਰੀ ਚਲੇ ਜਾਓ। ਕਹਿੰਦੇ ਨਹੀਂ ਜੀ, ਅਸੀਂ ਤਾਂ ਚੱਲਾਂਗੇ। ਜਿਹੜਾ ਮੈਂ ਦੱਸ ਰਿਹਾ ਗੱਲ ਖਜ਼ਾਨੇ ਦੀ, ਉਹ ਸੁਣ ਲਿਓ। ਕਹਿੰਦੇ ਆ ਜਾਓ। ਤੁਰੇ ਗਏ, ਤੁਰੇ ਗਏ, ਅੱਗੇ ਚਾਂਦੀ ਦੇ ਢੇਰ ਆ ਗਏ, ਚਾਰੇ ਪਾਸੇ ਚਾਂਦੀ ਓ ਚਾਂਦੀ ਪਈ। ਜਿਨ੍ਹਾਂ ਬੰਦਿਆਂ ਨੂੰ ਚਾਂਦੀ ਚਾਹੀਦੀ ਸੀ ਉਹਨੇ ਚਾਂਦੀ ਚੱਕੀ। ਕਹਿੰਦੇ ਮਾਰੋ ਗੋਲੀ ਸੱਚ ਨੂੰ, ਥੋੜਾ ਚਿਰ ਤੁਰਨ ਵਾਲੀ ਕੰਮ ਬਣ ਗਿਆ, ਚਾਂਦੀ ਲੈ ਕੇ ਘਰੇ ਚੱਲੀਏ ਆਪਾਂ। ਕਾਫਲਾ ਅੱਧਾ ਰਹਿ ਗਿਆ। ਗੁਰੂ ਸਾਹਿਬ ਨੇ ਪੁੱਛਿਆ ਭਾਈ ਤੁਸੀਂ? ਉਹ ਕਹਿੰਦੇ ਅਸੀਂ ਚਾਂਦੀ ਵਾਲੇ ਨਹੀਂ ਹੈਗੇ ਗੁਰੂ ਜੀ, ਅਸੀਂ ਤਾਂ ਨਾਲ ਤੁਰਾਂਗੇ। ਗੁਰੂ ਸਾਹਿਬ ਕਹਿੰਦੇ ਭਾਈ ਰਸਤੇ ਔਖੇ ਆ ਸਕਦੇ ਆ, ਰਸਤੇ ਮੁਸ਼ਕਲ ਆ ਸਕਦੇ ਆ। ਕਹਿੰਦੇ ਆਉਣ ਦਿਓ। ਤੁਰੇ ਗਏ, ਤੁਰੇ ਗਏ, ਅੱਗੇ ਸੋਨੇ ਦੇ ਢੇਰ ਆ ਗਏ।
ਮੇਰੀ ਦਾਦੀ ਸੁਣਾਉਂਦੀ ਹੁੰਦੀ ਸੀ ਇਹ ਕਹਾਣੀ ਮੈਨੂੰ ਛੋਟੇ ਹੁੰਦੇ ਨੂੰ। ਸੋਨੇ ਦੇ ਢੇਰ ਆ ਗਏ, ਜਿਨ੍ਹਾਂ ਨੂੰ ਸੋਨਾ ਚਾਹੀਦਾ ਸੀ ਉਹਨਾਂ ਨੇ ਸੋਨਾ ਚੱਕਿਆ, ਕਹਿੰਦੇ ਚਾਂਦੀ ਵਾਲਿਆਂ ਨਾਲੋਂ ਵਧੀਆ ਰਹਿ ਗਏ, ਉਹ ਪਹਿਲਾਂ ਹੀ ਮੁੜ ਗਏ, ਆਪਾਂ ਸੋਨੇ ਵਾਲੇ ਹੋ ਗਏ। ਬੰਦੇ ਹੀ 10 ਰਹਿ ਗਏ। ਗੁਰੂ ਸਾਹਿਬ ਕਹਿੰਦੇ ਹਾਂ ਵੀ ਤੁਸੀਂ, ਉਹ ਕਹਿੰਦੇ ਗੁਰੂ ਜੀ ਅਸੀਂ ਸੋਨੇ ਚਾਂਦੀ ਵਾਲੇ ਨਹੀਂ ਹੈਗੇ, ਅਸੀਂ ਤਾਂ ਤੁਹਾਡੇ ਨਾਲ ਚੱਲਾਂਗੇ। ਗੁਰੂ ਸਾਹਿਬ ਕਹਿੰਦੇ ਰਸਤੇ ਮੁਸ਼ਕਲ ਆ ਸਕਦੇ ਨੇ, ਰਸਤੇ ਔਖੇ ਆ ਸਕਦੇ ਨੇ। ਕਹਿੰਦੇ ਆ ਲੈਣ ਦੋ। ਤੁਰੇ ਗਏ, ਤੁਰੇ ਗਏ, ਤੁਰੇ ਗਏ, ਹੀਰੇ ਮੋਤੀਆਂ ਦੇ ਢੇਰ ਆ ਗਏ ਅੱਗੇ। ਉਹਨਾਂ ਦਸਾਂ ਨੇ ਹੀਰੇ ਮੋਤੀ ਚੱਕੇ, ਉਹ ਕਹਿੰਦੇ ਆਪਾਂ ਦੋਨਾਂ ਨਾਲੋਂ ਹੀ ਵਧੀਆ ਰਹਿ ਗਏ, ਜਿਹੜੇ ਸੋਨਾ ਚਾਂਦੀ ਵਾਲੇ, ਆਪਾਂ ਹੀਰੇ ਮੋਤੀਆਂ ਵਾਲੇ ਹੋ ਗਏ। ਉਹ ਵੀ ਮੁੜ ਗਏ, ਰਹਿ ਗਿਆ ਕੱਲਾ ਬਾਬਾ ਮਰਦਾਨਾ। ਗੁਰੂ ਸਾਹਿਬ ਨੇ ਪੁੱਛਿਆ, ਭਾਈ ਮਰਦਾਨਿਆ ਤੂੰ ਨਹੀਂ ਜਾਣਾ? ਬਾਬਾ ਮਰਦਾਨਾ ਕਹਿੰਦਾ ਗੁਰੂ ਜੀ ਮੈਂ ਨਹੀਂ ਜਾਂਦਾ, ਮੈਂ ਤਾਂ ਤੁਹਾਡੇ ਨਾਲ ਹੀ ਰਹੂੰਗਾ, ਮੈਂ ਤਾਂ ਉਹਨਾਂ ਤੋਂ ਅਮੀਰ ਹਾਂ। ਗੁਰੂ ਸਾਹਿਬ ਕਹਿੰਦੇ ਮਰਦਾਨਿਆਂ ਕਿਹੋ ਜਿਹੀਆਂ ਗੱਲਾਂ ਕਰਦਾ, ਨਾ ਤੇਰੇ ਕੋਲੇ ਸੋਨਾ ਹੈ, ਨਾ ਤੇਰੇ ਕੋਲੇ ਚਾਂਦੀ ਹੈ, ਨਾ ਤੇਰੇ ਕੋਲੇ ਹੀਰੇ ਹੈ, ਨਾ ਤੇਰੇ ਕੋਲੇ ਮੋਤੀ ਹੈ, ਤੂੰ ਉਹਨਾਂ ਤੋਂ ਅਮੀਰ ਕਿਵੇਂ ਹੈ? ਬਾਬਾ ਮਰਦਾਨਾ ਕਹਿੰਦਾ ਗੁਰੂ ਜੀ ਕਿਵੇਂ ਸਮਝਾਵਾਂ ਉਹਨਾਂ ਕਮਲਿਆਂ ਨੂੰ ਜਿਹੜੇ ਸੋਨਾ ਚਾਂਦੀ ਹੀਰੇ ਮੋਤੀ ਲੈ ਕੇ ਆਪਣੇ ਆਪ ਨੂੰ ਅਮੀਰ ਸਮਝ ਕੇ ਵਾਪਸ ਘਰਾਂ ਨੂੰ ਮੁੜ ਗਏ ਕਿ ਮੈਂ ਉਹਨਾਂ ਤੋਂ ਵੱਧ ਅਮੀਰ ਹਾਂ, ਕਿਉਂਕਿ ਜਿਹੜਾ ਸੋਨਾ ਚਾਂਦੀ ਹੀਰੇ ਮੋਤੀ ਵੰਡੀ ਜਾਂਦਾ, ਜਦੋਂ ਉਹੀ ਮੇਰੇ ਨਾਲ ਤੁਰਿਆ ਜਾਂਦਾ, ਫਿਰ ਮੇਰੇ ਤੋਂ ਵੱਡਾ ਖਜ਼ਾਨਾ ਹੋਰ ਕਿਹਦੇ ਕੋਲੇ ਹੋ ਸਕਦਾ? ਪਿੰਡ ਦੇ ਪੰਚਾਇਤ ਮੈਂਬਰ ਤੋਂ ਲੈ ਕੇ ਸਰਪੰਚ, ਜ਼ਿਲ੍ਹਾ ਪਰਿਸ਼ਦ, ਬਲਾਕ ਸੰਮਤੀ, MLA, ਮੰਤਰੀ, ਮੁੱਖ ਮੰਤਰੀ, ਪ੍ਰਧਾਨ ਮੰਤਰੀ ਕੌਣ ਬਣਾਉਂਦਾ? ਪਬਲਿਕ, ਲੋਕ ਬਣਾਉਂਦੇ ਆ। ਜਦੋਂ ਲੋਕ ਹੀ ਸਾਡੇ ਨਾਲ ਹੈ, ਫਿਰ ਸਾਡੇ ਤੋਂ ਵੱਡਾ ਖਜ਼ਾਨਾ ਹੋਰ ਕਿਹਦੇ ਕੋਲੇ ਹੋ ਸਕਦਾ ਜੀ? ਫਿਰ ਪੈਸੇ ਕਾਹਦੇ ਵਾਸਤੇ ਕਮਾਉਣੇ ਆ? ਫਿਰ ਕਰੋੜਾਂ ਦੀ ਗਿਣਤੀ ਕਰਨ ਦੀ ਲੋੜ ਨਹੀਂ, ਤੁਹਾਨੂੰ ਨੋਟ ਗਿਣਨ ਦੀ ਲੋੜ ਨਹੀਂ, ਫਿਰ ਲੋਕ ਗਿਣੀ ਜਾਓ। ਜੇ ਤੁਸੀਂ ਨੋਟ ਨਹੀਂ ਗਿਣੋਗੇ ਫਿਰ ਵੋਟ ਗਿਣਨੇ ਪੈਣੇ ਆ, ਜੇ ਨੋਟ ਗਿਣੋਗੇ ਫਿਰ ਵੋਟ ਦੀ ਉਮੀਦ ਨਾ ਰੱਖਿਓ ਮਿੱਤਰੋ। ਇਹਨਾਂ ਨੇ ਕਰਕੇ ਦੇਖ ਲਿਆ, ਨੋਟ ਗਿਣ ਕੇ ਦੇਖ ਲਏ, ਵੋਟ ਨਹੀਂ ਪਈ ਉਹਨਾਂ ਨੂੰ। ਸੋ ਫਰਕ ਹੈ, ਫਰਕ ਸੱਚਾਈ ਦਾ, ਫਰਕ ਇਮਾਨਦਾਰੀ ਦਾ। ਅਸੀਂ ਤੁਹਾਡੇ ਨਾਲ, ਤੁਸੀਂ ਸਾਡੇ ਨਾਲ ਹੋ, ਫਰਕ ਆ ਹੈ ਬਸ। ਉਹਨਾਂ ਦੇ ਨਾਲ ਕੋਈ ਨਹੀਂ ਹੈਗਾ। ਹੁਣ ਗੱਡੀ ਦੇ ਉੱਤੇ ਚੜ੍ਹ ਕੇ ਰੋਡ ਸ਼ੋਅ ਕਰਨ ਲੱਗ ਗਿਆ। ਪਹਿਲਾਂ ਕਦੇ ਗੱਡੀ ਦੇ ਉੱਤੇ ਛੱਤ ਤੇ ਚੜ੍ਹਿਆ ਸੀ ਸੁਖਬੀਰ ਬਾਦਲ? ਪਹਿਲੀ ਗੱਲ ਤਾਂ ਉਹਨੂੰ ਧਰਨਾ ਪੈਂਦਾ ਤਾਂ ਮੁੜ ਕੇ ਉਤਰਦਾ ਨਹੀਂ, ਉੱਥੇ ਹੀ ਰੋਟੀ ਖਵਾਉਂਦੇ ਨੇ, ਉੱਥੇ ਹੀ ਰਾਤ ਨੂੰ ਲਾਉਂਦੇ ਆ ਵੀ ਆ ਜਾ। ਆ ਗਏ ਨਾ ਧਰਤੀ ਤੇ, ਥੱਲੇ ਆ ਗਏ ਨਾ। ਪਹਿਲਾਂ ਕਦੇ ਦੇਖਿਆ ਸੀ ਰੋਡ ਸ਼ੋਅ ਕਰਦਾ? ਇਹ ਤੁਸੀਂ ਹੋ ਜਿਨ੍ਹਾਂ ਨੇ ਲਿਆਂਦੇ ਆ ਧਰਤੀ ਤੇ, ਨਹੀਂ ਤਾਂ ਰਾਜ ਕਰਾਂਗੇ 25 ਸਾਲ ਦੇ ਨਾਅਰੇ ਦਿੰਦੇ ਹੁੰਦੇ ਸੀ ਇਹ। ਆਹੀ ਹਾਲ ਕਾਂਗਰਸ ਦਾ ਸੀ।
ਮਜ਼ਾਕ ਕਰਦੇ ਹੁੰਦੇ ਸੀ। ਆਹ ਜਿਸ ਤਰ੍ਹਾਂ ਦੀ ਮੇਰੀ ਫੋਟੋ ਲੱਗੀ ਹੈ ਨਾ, ਇਸ ਤਰ੍ਹਾਂ ਦੀ ਫੋਟੋ ਲਾ ਲਈ ਮੈਂ 2014 ਚ, ਜਦੋਂ ਪਹਿਲੀ ਵਾਰ ਮੈਂ ਖੜਾ ਹੋਇਆ ਐਮਪੀ 'ਚ, ਤਾਂ ਸੁਖਦੇਵ ਸਿੰਘ ਢੀਂਡਸਾ ਤੇ ਵਿਜੇਂਦਰ ਸਿੰਗਲਾ ਮਜ਼ਾਕ ਕਰਦੇ ਸੀਗੇ। ਕਹਿੰਦੇ ਭਗਵੰਤ ਮਾਨ ਦੀ ਫੋਟੋ ਦੇਖੀ ਹੈ ਪੋਸਟਰ ਤੇ ਹੱਥ ਬੰਨੀ ਵਾਲੀ, ਕਹਿੰਦੇ ਲੈ ਇਹ ਵੀ ਵੋਟਾਂ 'ਚ ਖੜਾ ਹੋ ਗਿਆ, ਸਾਨੂੰ ਦੇਖ ਕੇ ਫੋਟੋ ਬੜਾ ਹਾਸਾ ਆਇਆ। ਫਿਰ ਮੈਂ ਕੀ ਕਿਹਾ ਸੀ? ਮੈਂ ਕਿਹਾ 32 ਦੰਦ ਨੇ ਮੇਰੇ ਭਰਾਓ, ਹੱਸ ਲਓ ਜਿੰਨਾ ਹੱਸਣਾ ਹੁਣ ਮੇਰੀ ਫੋਟੋ ਦੇਖ ਕੇ, ਰਿਜ਼ਲਟ ਵਾਲੇ ਦਿਨ ਸਾਰਾ ਟੱਬਰ ਰੋਵੋਗੇ ਤੁਸੀਂ। ਤੇ ਅੱਜ ਤੱਕ ਬਾਈ ਜੀ ਬੱਠਲ ਭਰਤੇ ਹੰਝੂਆਂ ਦੇ, ਅੱਜ ਤੱਕ ਹੰਝੂ ਨਹੀਂ ਟਲੇ, ਖਾਨਦਾਨ ਹੀ ਖਤਮ ਹੋ ਗਏ। ਪਹਿਲੀ ਵਾਰੀ ਬਾਪੂ, ਦੂਜੀ ਵਾਰੀ ਮੁੰਡਾ, ਚਲੋ ਜੀ ਸਾਰਾ ਟੱਬਰ ਸਤਿ ਸ੍ਰੀ ਅਕਾਲ। ਇਧਰੋਂ ਬਾਦਲਾਂ ਦਾ ਸਾਰਾ ਟੱਬਰ ਸਤਿ ਸ੍ਰੀ ਅਕਾਲ। ਕੈਰੋਂ ਤੋਂ ਵੀ, ਮਜੀਠੇ ਤੋਂ ਵੀ, ਇਧਰੋਂ ਦੂਜੇ ਪਾਸੇ ਲੰਬੀ ਆਪਣਾ ਜਲਾਲਾਬਾਦ ਤੋਂ ਵੀ, ਸਾਰੇ ਪਾਸੇ।